ਜਲੰਧਰ ਪੁਲਿਸ ਦੇ ਹੱਥ ਲੰਘੇ ਦਿਨ ਵੱਡੀ ਕਾਮਯਾਬੀ ਲੱਗੀ ਹੈ। ਦੱਸ ਦਿੰਦੇ ਹਾਂ ਕਿ ਜਲੰਧਰ ਪੁਲਿਸ ਨੇ lawrence ਗਿਰੋਹ ਦੇ 8 ਮੁਲਜ਼ਮ ਗ੍ਰਿਫਤਾਰ ਕੀਤੇ ਨੇ। ਜਲੰਧਰ ਟੀਵੀ ਟਾਵਰ ਦੇ ਨਜ਼ਦੀਕ ਧੋਬੀ ਘਾਟ ਤੋਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਔਰ ਇਹਨਾਂ ਤੋਂ ਜਾਂਚ ਸ਼ੁਰੂ ਕੀਤੀ ਜਾਵੇਗੀ। ਦਰਅਸਲ ਵੱਡੀ ਅਪਰਾਧਿਕ ਗਤੀਵਿਧੀਆਂ ਕਰਨ ਦੇ ਫਰਾਕ ਦੇ ਵਿੱਚ ਇਹ ਅੱਠੋਂ ਜਾਣੇ ਸੀਗੇ। lawrence ਦੇ ਗਿਰੋਹ ਦੇ ਨਾਲ ਤਾਲੁਕ ਜੁੜਦਾ ਪਿਆ, lawrence ਬਿਸ਼ਨੋਈ ਨਾਲ ਤਾਲੁਕ ਜੁੜਦਾ ਪਿਆ, ਨਾ ਸਿਰਫ lawrence ਬਿਸ਼ਨੋਈ ਨਾਲ ਸਗੋਂ ਪਾਕਿਸਤਾਨ ਨਾਲ ਵੀ ਤਾਲੁਕ ਜੁੜਦਾ ਨਜ਼ਰ ਆ ਰਿਹਾ। ਇਹਨਾਂ ਦੇ ਕੋਲੋਂ ਜੇ ਗੱਲ ਕਰੀਏ ਤਾਂ 3 ਪਿਸਤੌਲਾਂ, 4 ਮੈਗਜ਼ੀਨ ਅਤੇ ਜ਼ਿੰਦਾ ਕਾਰਤੂਸ ਬਰਾਮਦ ਕੀਤੇ ਗਏ ਨੇ। ਔਰ ਨਾਲ ਦੀ ਨਾਲ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ lawrence ਗਿਰੋਹ ਦੇ ਨਾਲ ਇਹਨਾਂ ਦੀਆਂ ਤਾਰਾਂ ਜੁੜਦੀਆਂ ਪਈਆਂ ਨੇ। ਇਹਨਾਂ ਨੂੰ lawrence ਗਿਰੋਹ ਦੇ ਗੁਰਗੇ ਦੱਸਿਆ ਜਾ ਰਿਹਾ ਹੈ, ਜੋ ਕਿ ਰੰਗਦਾਰੀਆਂ ਮੰਗ ਰਹੇ ਸੀ। ਹਾਲ ਹੀ ਦੇ ਵਿੱਚ ਮਾਮਲਾ ਕਰਮਾ ਫੈਸ਼ਨ ਸਟੂਡੀਓਜ਼ ਦੇ ਨਾਲ ਜੁੜਿਆ ਹੋਇਆ ਸੀ, ਜਿਹੜਾ ਜਲੰਧਰ ਦਾ ਇੱਕ ਵੱਡਾ ਫੈਸ਼ਨ ਹੱਬ ਹੈਗਾ ਆ, ਜਿੱਥੇ ਜਿਨ੍ਹਾਂ ਦੀ ਦੁਕਾਨ ਦੇ ਬਾਹਰ ਇਹਨਾਂ ਦੇ ਵੱਲੋਂ ਹੀ ਕਥਿਤ ਤੌਰ ਦੇ ਉੱਤੇ ਇੱਕ ਰਾਉਂਡ ਦੇ ਨਾਲ ਲਪੇਟ ਕੇ ਇੱਕ ਚਿੱਠੀ ਰੱਖ ਦਿੱਤੀ ਗਈ ਸੀ, ਜਿਸ ਦੇ ਵਿੱਚ 50 ਲੱਖ ਰੁਪਏ ਦੀ ਡਿਮਾਂਡ ਕੀਤੀ ਗਈ ਸੀ, ਰੰਗਦਾਰੀ ਮੰਗੀ ਗਈ ਸੀ। ਜਿਸ ਤੋਂ ਬਾਅਦ ਇਸ ਸੰਬੰਧੀ ਥਾਣੇ ਦੇ ਅੰਦਰ ਸ਼ਿਕਾਇਤ ਕੀਤੀ ਗਈ, ਪਰਚਾ ਦਰਜ ਕੀਤਾ ਗਿਆ, ਜਿਸ ਤੋਂ ਬਾਅਦ ACP central, ACP investigation ਔਰ ਸਪੈਸ਼ਲ ਸੈੱਲ ਜਲੰਧਰ ਦੇ ਵੱਲੋਂ ਰਲ ਕੇ ਆਪਰੇਸ਼ਨ ਚਲਾਇਆ ਗਿਆ ਔਰ ਆਖਿਰਕਾਰ ਇਹਨਾਂ ਅੱਠਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਇਹਨਾਂ ਅੱਠਾਂ ਦੇ ਬਾਬਤ ਅਜੇ ਤੱਕ ਇਹੀ ਕਿਹਾ ਗਿਆ ਕਿ ਇਹਨਾਂ ਦਾ ਇਹ ਕੰਮ ਸੀ ਕਿ lawrence ਗਰੁੱਪ ਦਾ ਨਾਮ ਲੈ ਕੇ ਤੇ ਰੰਗਦਾਰੀਆਂ ਮੰਗ ਰਹੇ ਸੀ, ਵੱਡੇ ਪੱਧਰ ਦੇ ਉੱਤੇ ਵੱਡਾ ਪੈਸਾ ਇਕੱਠਾ ਕਰ ਰਹੇ ਸੀ, ਪਰ ਇਹਨਾਂ ਨੂੰ ਆਖਿਰਕਾਰ ਟੀਵੀ ਟਾਵਰ ਦੇ ਕੋਲੋਂ ਧੋਬੀ ਘਾਟ ਤੋਂ ਗ੍ਰਿਫਤਾਰ ਕਰ ਲਿਆ ਗਿਆ। ਇਹਨਾਂ ਦੇ ਕੋਲੋਂ ਇੱਕ ਮੋਟਰਸਾਈਕਲ ਵੀ ਬਰਾਮਦ ਹੋਇਆ। ਪੁਲਿਸ ਦੇ ਹੱਥੇ ਵੱਡੀ ਕਾਮਯਾਬੀ ਲੱਗੀ ਹੈ ਔਰ ਇਸ ਮਾਮਲੇ ਨੂੰ ਲੈ ਕੇ ਜਲਦ ਤੋਂ ਜਲਦ ਅਗਲੀ ਜਾਂਚ ਸ਼ੁਰੂ ਕਰਨ ਦੀ ਜਿਹੜੀ ਗੱਲ ਹੈ ਉਹ ਕਰ ਦਿੱਤੀ ਗਈ ਹੈ। lawrence ਬਿਸ਼ਨੋਈ ਦੇ ਨਾਲ ਕਿੱਦਾਂ ਦੇ ਤਾਲੁਕ ਨੇ, ਕਿੰਨੇ ਡੂੰਘੇ ਤਾਲੁਕ ਨੇ ਇਹਨਾਂ ਦੇ, ਇਹ ਜਾਂਚ ਦਾ ਵਿਸ਼ਾ ਦੱਸਿਆ ਗਿਆ। ਪਾਕਿਸਤਾਨ ਦੇ ਨਾਲ ਕਿਸ ਤਰ੍ਹਾਂ ਦੇ ਤਾਲੁਕ ਨੇ, ਇਹ ਜਾਂਚ ਦਾ ਵਿਸ਼ਾ ਦੱਸਿਆ ਗਿਆ। ਪਰ ਫਿਲਹਾਲ ਕਰਮਾ ਫੈਸ਼ਨ ਸਟੂਡੀਓਜ਼ ਦੇ ਕੋਲੋਂ 50 ਲੱਖ ਰੁਪਏ ਦੀ ਰੰਗਦਾਰੀ ਜਿਹੜੀ ਹੈ ਉਹ ਮੰਗੀ ਗਈ ਸੀ ਔਰ ਵੱਡੀਆਂ ਅਪਰਾਧਿਕ ਗਤੀਵਿਧੀਆਂ ਜਿਹੜੀਆਂ ਕਰਨ ਦੀ ਫਰਾਕ ਦੇ ਵਿੱਚ ਇਹ ਦੱਸੇ ਜਾ ਰਹੇ ਸੀ। ਇਹਨਾਂ ਨੂੰ ਆ ਵੀ ਦੱਸਿਆ ਗਿਆ ਇਹਨਾਂ ਦੇ ਬਾਰੇ ਦੇ ਵਿੱਚ ਕਿ ਇਹਨਾਂ ਨੇ ਇੱਕ ਲਿਸਟ ਬਣਾਈ ਹੋਈ ਸੀ ਜਿਸ ਦੇ ਵਿੱਚ ਵੱਡੇ ਨਾਮੀ ਉਦਯੋਗਪਤੀਆਂ ਦੇ ਨਾਮ ਸਨ ਔਰ ਉਹਨਾਂ ਦੀ ਹੁਣ ਤੱਕ ਦੀ ਸਾਰੀ ਸੰਪਤੀ ਦਾ ਪੂਰਾ ਵੇਰਵਾ ਇਹਨਾਂ ਦੇ ਕੋਲ ਮੌਜੂਦ ਸੀ, ਜਿਸ ਦੇ ਆਧਾਰ ਦੇ ਉੱਤੇ ਇਹ ਅਗਲੀ ਕਾਰਵਾਈ ਅੰਜਾਮ ਦੇ ਵਿੱਚ ਲਿਆਉਂਦੇ ਸਨ। ਸ਼ਿਕਾਰ ਜਿਹੜਾ ਉਹ ਕਿਸੇ ਨੂੰ ਬਣਾਉਂਦੇ ਸਨ, ਜਿਸ ਦੇ ਆਧਾਰ ਦੇ ਉੱਤੇ ਜਦੋਂ ਪੁਲਿਸ ਨੇ ਹੋਰ ਡੂੰਘਾਈ ਦੇ ਨਾਲ ਜਾਂਚ ਕੀਤੀ ਤਾਂ ਆਖਿਰਕਾਰ ਇਹ ਗੁੱਥੀ ਸੁਲਝ ਗਈ ਔਰ ਪੁਲਿਸ ਨੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ। ਖੈਰ, ਇਸ ਮਾਮਲੇ ਨੂੰ ਲੈ ਕੇ ਪੁਲਿਸ ਦੇ ਉੱਚ ਅਧਿਕਾਰੀਆਂ ਦਾ ਕੀ ਕਹਿਣਾ ਸੀ, ਆਓ ਸੁਣ ਲੈਂਦੇ ਹਾਂ।
ਜੀ ਸਰ।
ਹਾਂਜੀ ਸਰ, ਜਿਹੜੀ ਪ੍ਰੈਸ ਕਾਨਫਰੰਸ ਕੀਤੀ, ਕਿਸ ਸੰਬੰਧ 'ਚ ਕੀਤੀ ਗਈ?
ਇਹ ਜੀ ਕਰਮਾ ਫੈਸ਼ਨ ਸ਼ੋਰੂਮ ਹੈ ਸਾਡੇ ਜਲੰਧਰ ਸ਼ਹਿਰ ਦੇ ਵਿੱਚ। ਉਹਨਾਂ ਨੂੰ ਇੱਕ ਰੈਂਸਮ ਲੈਟਰ ਮਿਲੀ ਸੀਗੀ, ਨਾਲ ਥ੍ਰੈਟ ਮਿਲੀ ਸੀ ਉਹਦੇ ਵਿੱਚ। ਉਸ ਸੰਬੰਧ ਦੇ ਵਿੱਚ ਏਡੀਸੀਪੀ ਇਨਵੈਸਟੀਗੇਸ਼ਨ ਦੀ ਨਿਗਰਾਨੀ ਹੇਠ ਟੀਮ ਬਣੀ ਸੀ, ਜਿਹਦੇ ਵਿੱਚ ਸਾਡੇ ਏਸੀਪੀ ਕ੍ਰਾਈਮ ਔਰ ਏਸੀਪੀ ਸੈਂਟਰਲ ਔਰ ਇੰਸਪੈਕਟਰ ਸਪੈਸ਼ਲ ਸੈੱਲ ਸੀਗੇ। ਤੇ ਉਹਨਾਂ ਨੇ ਇੱਕ ਵੱਡੀ ਕਾਮਯਾਬੀ ਹਾਸਲ ਕਰਦੇ ਹੋਏ 8 ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ, ਜਿਨ੍ਹਾਂ ਕੋਲੋਂ ਭਾਰੀ ਮਾਤਰਾ 'ਚ ਅਸਲਾ, ਐਮੂਨੀਸ਼ਨ ਬਰਾਮਦ ਕੀਤਾ।
ਸਰ, ਕਿਤੇ ਨਾ ਕਿਤੇ ਇਹਨਾਂ ਦਾ ਗੋਲਡੀ ਬਰਾੜ ਜਾਂ lawrence ਬਿਸ਼ਨੋਈ ਨਾਲ ਕੋਈ?
ਉਹ ਤਫਤੀਸ਼ ਦਾ ਹਿੱਸਾ ਹੈ ਜੀ, ਤਫਤੀਸ਼ ਦੇ ਵਿੱਚ ਪਤਾ ਚੱਲੇਗਾ। ਹਾਲੇ ਤੱਕ ਕੋਈ ਲਿੰਕ ਇਸ ਤਰ੍ਹਾਂ ਦਾ
ਸਰ, ਅਸਲਾ ਕਿੰਨਾ ਬਰਾਮਦ ਕੀਤਾ ਜੀ?
ਇਹਨਾਂ ਕੋਲ 3 ਪਿਸਤੌਲ ਬਰਾਮਦ ਹੋਏ ਆ ਜੀ ਤੇ 4 ਮੈਗਜ਼ੀਨ ਬਰਾਮਦ ਹੋਏ ਆ ਔਰ 10 ਕਾਰਤੂਸ ਬਰਾਮਦ ਹੋਏ।
ਸਰ, ਅਸਲਾ ਕਿੱਥੋਂ ਲੈ ਕੇ ਆਏ ਸੀਗੇ ਜੀ ਇਹਨਾਂ ਨੇ?
ਇਹ ਅਸਲਾ ਜੀ ਇਹਨਾਂ ਨੇ ਯੂਪੀ ਤੇ ਰਾਜਸਥਾਨ ਵਾਲੀ ਸਾਈਡ ਤੋਂ ਪ੍ਰੋਕਿਉਰ ਕੀਤਾ ਸੀ। ਉਹ ਹੁਣ ਤਫਤੀਸ਼ ਦੇ ਵਿੱਚ ਆਏਗਾ।
ਸਰ, ਕਿੰਨੇ ਬੰਦੇ ਆ ਟੋਟਲ?
ਹਾਂਜੀ, ਟੋਟਲ 8 ਬੰਦੇ ਹੁਣ ਤੱਕ ਗ੍ਰਿਫਤਾਰ ਹੋ ਚੁੱਕੇ ਆ।
ਟੋਟਲ ਕਿੰਨੇ ਬੰਦੇ ਆ? ਕੀ ਨਾਮ ਕੀ ਹੈ, ਕੀ ਨਾਮ ਹੈ ਜੀ ਉਹਨਾਂ ਦਾ?
8 ਬੰਦਿਆਂ ਦੇ ਜਿਹੜੇ ਹੈ ਜੀ, ਇੱਕ ਸੰਜੇ ਹੈ, ਇੱਕ ਦੀਪਕ ਹੈ, ਗਜਿੰਦਰ ਹੈ, ਰਾਧੇ ਹੈ, ਅਭਿਸ਼ੇਕ ਹੈ, ਪੱਪੂ ਹੈ, ਮਨੋਜ ਹੈ, ਦੀਪਕ ਕੁਮਾਰ ਹੈ।
ਸਰ,
ਇਹਨਾਂ ਦੀ ਧੋਬੀ ਘਾਟ ਤੋਂ ਹੋਈ ਹੈ।
ਸਰ, ਮੇਨ ਕੌਣ ਹੈ ਇਹਨਾਂ ਚ, ਮਾਸਟਰਮਾਈਂਡ ਕੌਣ ਹੈ?
ਹਾਂਜੀ,
ਮਾਸਟਰਮਾਈਂਡ ਕੌਣ ਹੈ ਸਰ?
ਮਾਸਟਰਮਾਈਂਡ ਇਹਨਾਂ ਦੇ ਵਿੱਚ ਜਿਹੜੇ ਇਹਨਾਂ ਦੇ ਡਿਲੀਵਰ ਕਰਨ ਵਾਲੇ ਸੀ, ਉਹ ਤਾਂ ਮਨੋਜ ਐਂਡ ਰਾਧੇ ਸੀ ਔਰ ਉਹੀ ਇਹਨੂੰ ਕਰ ਰਹੇ ਸੀਗੇ ਅੱਗੇ ਵਿੱਚ। ਵਿੱਚ ਸਾਰੇ ਇੱਕੋ ਕਿਸਮ ਦੇ, ਇੱਕ ਹੀ ਏਰੀਆ ਦੇ ਵਿੱਚ ਮੈਜੋਰਿਟੀ ਇਹਨਾਂ ਤੋਂ ਬੰਦੇ ਰਹਿਣ ਵਾਲੇ ਆ, ਇੱਕ ਦੂਜੇ ਦੇ ਪਹਿਲੇ ਜਾਣਕਾਰ ਹੈ ਔਰ ਇੱਕ ਗੈਂਗ ਟਾਈਪ ਇਹਨਾਂ ਨੇ ਆਪਸ 'ਚ ਬਣਾ ਲਿਆ ਸੀ, ਜਿਸ ਦੇ ਵਿੱਚ ਫਸਟ ਟਾਈਮ ਇਹਨਾਂ ਨੇ ਇਸ ਕੇਸ 'ਚ ਫਿਰੌਤੀ ਮੰਗੀ ਹੈ। ਜੇ ਇਹ ਨਾ ਪਕੜੇ ਜਾਂਦੇ ਤਾਂ ਹੋਰ ਇਸ ਤਰ੍ਹਾਂ ਦੀਆਂ ਵਾਰਦਾਤਾਂ ਦੀ ਹੋਰ ਹੋ
ਸਰ,
ਕਰਮਾਂ ਵਾਲੇ ਦਾ ਨੰਬਰ ਕਿਸ ਤਰ੍ਹਾਂ ਇਹਨਾਂ ਦੇ ਕੋਲ ਆਇਆ?
ਉਹ ਤਫਤੀਸ਼ ਦਾ ਹਿੱਸਾ ਜੀ, ਪਤਾ ਚੱਲੇਗਾ ਤਫਤੀਸ਼।
ਤੁਸੀਂ ਦੱਸਿਆ ਕਿ ਜਿਹੜੇ ਹਥਿਆਰ ਪਾਕਿਸਤਾਨ ਤੋਂ ਵੀ ਜਿਹੜੇ ਆਏ ਆ, ਕੀ ਲਿੰਕ ਇਹਨਾਂ ਦਾ ਪਾਕਿਸਤਾਨ ਦੇ ਨਾਲ ਜਾਂ ਕਿੱਦਾਂ ਕੀ?
ਨਹੀਂ, ਇਹ ਹਾਲੇ ਹੁਣ ਤਫਤੀਸ਼ ਦਾ ਹਿੱਸਾ ਜੀ, ਪਤਾ ਕਰਾਂਗੇ ਕਿੱਥੋਂ ਲਏ ਸੀ ਇਹਨਾਂ ਨੇ, ਉਹ ਕਿਸ ਤਰੀਕੇ ਨਾਲ ਆਏ ਆ, ਕਿਸ
ਕਿੰਨੇ ਜਿਹੜੇ ਅਸਲੇ ਆ ਉਹ ਪਾਕਿਸਤਾਨ ਦੇ ਨੇ?
ਦੋ ਜੀ।
ਸਰ, ਇਹਨਾਂ ਦੇ ਪਹਿਲੇ ਵੀ ਕੋਈ ਮੁਕੱਦਮਾ ਦਰਜ ਹੈ?
ਨਹੀਂ, ਇਹਨਾਂ ਤੇ ਪਹਿਲਾਂ ਕੋਈ ਮੁਕੱਦਮਾ ਦਰਜ ਨਹੀਂ, ਯੰਗਸਟਰ ਨੇ ਨਵੇਂ।
ਠੀਕ, ਓਕੇ ਜੀ।
Thank you.
Sir, ਇੱਕ ਪਹਿਲਾਂ ਪ੍ਰੈਸ ਕਾਨਫਰੰਸ ਜਿਹੜਾ ਨੋਟ ਪਿਆ ਪ੍ਰੈਸ ਨੂੰ, ਉਹਦੇ
Subscribe to Oneindia channel and never miss an update.